ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਭੈਣ ਜੀ, ਤੁਸੀਂ ਵੀ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਕੀ ਹਾਲ ਚਾਲ ਆ?
ਮੈਂ ਬੁਲਾਈ ਸੁੱਖੀ ਨਾਲ।
ਆਸ ਕਰਦੇ ਹਾਂ ਕਿ ਸਾਡੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਚੜ੍ਹਦੀਆਂ ਕਲਾ ਵਿੱਚ ਹੋਣਗੇ, ਜਿਹੜਾ ਸਾਨੂੰ ਇੰਨਾ ਪਿਆਰ ਕਰਦੇ ਆ ਸਾਰੇ ਜਾਣੇ।
ਚਲੋ ਜੀ, ਧੀਆਂ ਪੁੱਤ ਠੀਕ ਠਾਕ ਹੋਣ ਤੇ ਮਾਪੇ ਵੀ ਠੀਕ ਠਾਕ ਹੁੰਦੇ ਆ। ਮਹਾਰਾਜ ਉਹਨਾਂ ਦੀ ਚੜ੍ਹਦੀ ਕਲਾ ਕਰੇ ਪਰਮਾਤਮਾ। ਗਏ ਆ ਜਵਾਰ ਦੀਆਂ ਰੋਟੀਆਂ ਪਕਾਉਣ, ਜਿੰਨੇ ਖਾਣੀਆਂ।
ਆਏ ਮੰਮੀ ਤੇ ਦੋਤਾ ਆਇਆ ਕਿੰਨੇ ਦਿਨਾਂ ਦਾ, ਦੋਤੀ ਆਈ ਰਾਤ ਦੀ, ਬੇਟੀ ਆਈ, ਭਾਜੀ ਆਏ ਆ।
ਆਹੋ।
ਤੇ ਕਹਿੰਦੇ ਵੀ ਨਾਨੀ ਜੀ, ਸਾਨੂੰ ਵੀ ਜਵਾਰ ਦੀਆਂ ਰੋਟੀਆਂ ਪਕਾ ਕੇ ਖਵਾ ਲਓ। ਵਲੋਗ ਵਿੱਚ ਵੇਖੀਆਂ ਜੋ ਆ ਪਿਛਲੇ ਚ ਮੇਥੀ ਵਾਲੀਆਂ।
ਮੇਥੀ ਵਾਲੀਆਂ। ਆਹੋ, ਇਹ ਆਏ ਆ ਨਾ ਵਿਚਾਰੇ ਸ਼ਹਿਰ ਚੋਂ।
ਇਹ ਆਏ ਕਾਦੀਆਂ ਤੋਂ, ਸ਼ਹਿਰ 'ਚ ਰਹਿੰਦੇ ਆ।
ਹਾਂ ਹਾਂ।
ਵੈ ਇਹੋ ਜਿਹਾ ਸ਼ਹਿਰੀਆਂ ਵਾਲਾ ਵੀ ਇਹਨਾਂ ਦਾ ਕੰਮ ਨੀ ਗਾ ਹੈਗਾ ਵੀ, ਪੈਲੀ ਬੰਨੇ ਵਾਲੇ ਆ ਤੇ ਮਾਲ ਡੰਗਰ ਰੱਖਿਆ ਇਹਨਾਂ ਨੇ ਵੀ।
ਨਹੀਂ, ਇਹਨਾਂ ਦਾ ਪਿੰਡਾਂ ਹੀ ਵਰਗਾ ਮਾਲ ਡੰਗਰ ਰੱਖਿਆ ਵਾ, ਸਭ ਕੁਛ ਹੈ ਵਾ। ਇਹੋ ਜਿਹੇ ਨੀਗਾ ਵੀ ਸ਼ਹਿਰੀਆਂ ਵਾਲਾ ਕੰਮ, ਪਰ ਫੇਰ ਵੀ ਪਿੰਡ ਚ ਆ ਕੇ ਹੋਰ ਹਿਸਾਬ ਦਾ ਲੱਗਦਾ ਨਾ।
ਸਾਰੇ ਕੰਮ ਸਾਰੇ ਕੰਮ ਕਰ ਲਈਦੇ ਨੇ।
ਹਾਂ,
ਸਾਰੇ ਕੰਮ ਕਰ ਲੈਂਦੇ ਆ, ਧਾਰ ਡੋਕਾ ਕਰ ਲੈਂਦੀ ਕੁੜੀ ਸਾਡੀ, ਇਹ ਨੀ ਗੀ ਕੋਈ।
ਨਹੀਂ, ਸਾਰੇ ਕਰ ਲੈਂਦੇ ਆ ਜਿੰਨੇ ਜਾਣੇ ਹੈਗੇ ਆ, ਵੀ ਆਪਣਾ ਜਦੋਂ ਮਾਲ ਡੰਗਰ ਰੱਖਣਾ ਤੇ ਫੇਰ ਕੰਮ ਤੇ ਕਰਨਾ ਹੀ ਪੈਣਾ ਵਾ, ਇਹੋ ਜਿਹੀ ਥੋੜੀ।
ਮੰਮੀ ਦੀਆਂ ਰੋਟੀਆਂ ਖਾਧੀਆਂ ਨੂੰ ਬੜਾ ਚਿਰ ਹੋਇਆ ਸੀ, ਖਾਸ ਕਰਕੇ ਜਵਾਰ ਦੀਆਂ। ਮੈਂ ਅੱਜ ਕਿਹਾ, ਮੰਮਾ ਜਵਾਰ ਦੀਆਂ ਰੋਟੀਆਂ ਲਾਹ ਕੇ ਦੋ, ਕਣਕ ਦੀਆਂ ਤੇ ਰੋਜ਼ ਹੀ ਖਾਈਦੀਆਂ ਨੇ।
ਚਲੋ,
ਆਹ ਤੇ ਫਿਰ ਮਾਂ ਵਾ, ਫਰਮਾਇਸ਼ ਤੇ ਪੂਰੀ ਹੋਣੀ ਸੀ, ਹਨਾ।
ਬੱਚਿਆਂ ਦੀ ਕਰਨੀ ਪੈਂਦੀ ਆ, ਇਹ ਥੋੜੀ ਗੱਲ ਵਾ। ਜੇ ਹੋਰ ਵੀ ਭੈਣ ਭਰਾਵਾਂ ਨੇ ਖਾਣੀ ਆ, ਫੁਲਕਾ ਛਕਣਾ ਵਾ ਤੇ ਆ ਸਕਦੇ ਆ, ਚਾਹੇ ਘਲਾ ਵੀ ਦਵਾਂਗੇ ਅਸੀਂ। ਹੈਂ,
ਵਾਲੀ ਖੁਸ਼ੀਆਂ ਭਰਿਆ ਆਵੇ, ਸਾਰੇ ਨਵੇਂ ਨਰੋਏ ਰਹਿਣ ਆਪੋ ਆਪਣੇ ਘਰੇ,
ਚਲੋ ਮਹਾਰਾਜ, ਹਾਂ, ਜਿੱਥੇ ਦੇਸੀ ਵਿਦੇਸੀ ਮਹਾਰਾਜ ਭਲਾਈ ਕਰੇ ਸਾਡੇ ਬੱਚਿਆਂ ਦਾ, ਧੀਆਂ ਪੁੱਤਾਂ ਦਾ, ਹਰ ਇੱਕ ਦਾ ਹੀ ਚੜ੍ਹਦੀ ਕਲਾ 'ਚ ਹੀ ਰਹਿਣ।
ਭਲਾ ਕਰੇ ਸਾਰਿਆਂ ਦਾ।
ਮਹਾਰਾਜ ਵੱਡੀਆਂ ਵੱਡੀਆਂ ਉਮਰਾਂ ਕਰੇ, ਉਹਨਾਂ ਦੀਆਂ ਕਮਾਈਆਂ 'ਚ ਬਰਕਤਾਂ ਪਾਵੇ।
ਲਿਆਵਾਂ ਮੈਂ ਦਹੀਂ ਦਹੀਂ ਫੜਾਵਾਂ?
ਫੜਾ।
ਮੈਂ ਕਹਿਣ ਡਈ ਜਸਪਿੰਦਰ ਵੀ ਜਦੋਂ ਆਪਾਂ ਨਿੱਕੇ ਹੁੰਦੇ ਸੀ, ਕਿੰਨਾ ਨਵੇਂ ਸਾਲ ਦਾ ਚਾਅ ਹੁੰਦਾ ਸੀ।
ਹਾਂਜੀ। ਉਦੋਂ ਟੀਵੀ ਤੇ ਪ੍ਰੋਗਰਾਮ ਆਉਂਦਾ ਹੁੰਦਾ ਸੀ ਤੇ ਸ਼ਾਮਾਂ ਨੂੰ ਟਾਈਮ ਨਾਲ ਵਿਹਲੇ ਹੋ ਕੇ ਟੀਵੀ ਦੇ ਅੱਗੇ ਬਹਿ ਜਾਣਾ ਵੇਖਣ।
ਟਾਈਮ ਨਾਲ ਵਿਹਲੇ ਹੋ ਜਾਂ, ਚੱਲ ਨਵੇਂ ਸਾਲ ਦਾ ਚਾਅ ਹੁੰਦਾ ਸੀ ਤੇ ਜਿਹੜਾ ਪ੍ਰੋਗਰਾਮ ਆਉਂਦਾ ਸੀ ਉਹਦਾ ਉਦੋਂ ਵੀ ਵੱਧ ਚਾਅ ਹੋਣਾ।
ਉਹਦਾ ਵਿਆਹ ਨਾਲੋਂ ਵੱਧ ਚਾਅ ਹੁੰਦਾ ਸੀ।
ਆਹੋ,
ਦਸ ਵਜੇ ਤੱਕ, ਗਿਆਰਾਂ ਵਜੇ ਤੱਕ ਜਾਗਦੇ ਰਹਿਣਾ ਤੇ ਪ੍ਰੋਗਰਾਮ ਆਉਣਾ।
ਤੇ ਵੇਖ ਕੇ ਹੀ ਸੌਣਾ।
ਹੁਣ ਤੇ ਨਵੇਂ ਸਾਲ ਦਾ ਪਤਾ ਹੀ ਨਹੀਂ ਲੱਗਦਾ।
ਨਾ ਹੁਣ ਨਿਆਣਿਆਂ ਨੂੰ ਵੇਲਾ ਨਵੇਂ ਸਾਲ ਦਾ ਕੋਈ ਪਤਾ ਹੀ ਨਹੀਂ ਆ ਵੀ ਨਵਾਂ ਸਾਲ।
ਹੁਣ ਫੋਨਾਂ 'ਚ ਜੋ ਵੜੇ ਰਹਿੰਦੇ ਆ।
ਉਦੋਂ ਫੋਨ ਵੀ ਹੈ ਨਹੀਂ ਸੀ ਤੇ ਟੀਵੀ ਵੀ ਹੈ ਨਹੀਂ, ਕਿਸੇ ਕਿਸੇ ਦੇ ਘਰ ਹੀ ਕਿਤੇ, ਉਹ ਵੀ ਦਾਜ ਦੂਜ ਚ ਆ ਜਾਣਾ।
ਆ ਆਪ ਹੀ ਕਿਸੇ ਦੇ ਘਰ ਵੇਖਣ ਜਾਣਾ ਵੀ ਅੱਜ ਫਲਾਨੇ ਦੇ ਘਰ, ਟਾਈਮ ਨਾਲ ਕੰਮ ਕਰ ਲੋ, ਅੱਜ ਨਵੇਂ ਸਾਲ ਦਾ ਪ੍ਰੋਗਰਾਮ।
ਸਾਡੇ ਨਾ ਭੂਆ ਰਾਜ ਕੇ ਘਰੇ ਹੁੰਦਾ ਸੀ ਸਿਰਫ ਟੀਵੀ, ਉਧਰ ਸਾਰੇ ਬੱਚਿਆਂ ਨੇ ਸ਼ਾਮਾਂ ਨੂੰ ਟੀਵੀ ਵੇਖਣ ਡੇਲੀ ਜਾਣਾ।
ਹਾਂ,
ਕੰਧਾਂ ਟੱਪ ਟੱਪ ਕੇ, ਕਿੰਨੀਆਂ ਕਿੰਨੀਆਂ ਉੱਚੀਆਂ ਉਹਨਾਂ ਦੀਆਂ ਕੰਧਾਂ ਹੁੰਦੀਆਂ ਸੀ ਤੇ ਸਾਰਿਆਂ ਨੇ ਉਧਰ ਜਾਣਾ।
ਤੇ ਤੇ ਚਾਚੇ ਨੇ ਕੱਢ ਕੇ ਤੇ ਬਾਹਰ ਲਾ ਦੇਣਾ।
ਤੇ ਚਾਚਾ ਜੀ ਨੂੰ ਬਾਹਰ ਲਾ ਜਾਣਾ ਤੇ
ਆਹ ਬਾਹਰ ਉਦੋਂ ਬਾਹਰ ਬੜਾ ਲਾਉਂਦੇ ਹੁੰਦੇ ਸੀ ਟੀਵੀ, ਹਨਾ।
ਹਾਂ, ਉਹਨੇ ਆਖਣਾ ਨਾ ਪ੍ਰੋਗਰਾਮ ਵੇਖੋ, ਨਾਲੇ ਇੱਥੇ ਬਹੋ।
ਤੇ ਫਿਲਮ ਆਉਣੀ ਵੀਰਵਾਰ ਆਉਂਦੀ ਹੁੰਦੀ ਸੀ ਖਰੇ, ਵੀਰਵਾਰ ਤੇ ਸ਼ਨੀਵਾਰ, ਤੇ ਬੜਾ ਚਾਅ ਹੋਣਾ ਵੀ ਅੱਜ ਫਿਲਮ ਆਉਣੀ ਤੇ ਵੇਖਣੀ ਆ।
ਵੀਰਵਾਰ ਤੇ ਸ਼ਨੀਵਾਰ।
ਤੇ ਹੁਣ ਰੋਜ਼ ਹੀ ਫਿਲਮ, ਰੋਜ਼ ਵੇਂਦਾ ਹੀ ਨਹੀਂ।
ਹੁਣ ਰੋਜ਼ ਫਿਲਮ ਹੁਣ ਕੋਈ ਵੇਖਦਾ ਨਹੀਂ।
ਹੁਣ ਸਾਨੂੰ ਕੋਈ ਏਡਾ ਹੁੰਦਾ ਨੀ ਵੀ ਡੇਲੀ ਦੀਆਂ, ਮੈਨੂੰ ਮੈਂ ਤਾਂ ਪਤਾ ਨੀ ਕਿੰਨੀਆਂ ਕੁ ਫਿਲਮਾਂ ਲੱਗ ਜਾਂਦੀਆਂ ਹੋਣੀਆਂ ਟੀਵੀ ਤੇ।
ਸਾਰਾ ਦਿਨ ਤੇ ਬੱਚੇ ਹੁਣ ਫੋਨਾਂ
ਫੋਨਾਂ 'ਚ।
ਆਹੋ, ਨਾਲੇ ਸਕੂਲੋਂ ਵਿਚਾਰਿਆਂ ਦਾ ਟਾਈਮ ਹੀ ਇੰਨਾ ਕੁ ਹੁੰਦਾ, ਜੇ ਸਕੂਲੋਂ ਆਏ ਤੇ ਟਿਊਸ਼ਨ ਚੱਲ ਜਾਓ ਤੇ ਚੱਲ।
ਹੁਣ ਹੁਣ ਤੇ ਆ ਬੱਚੇ ਜਿਹੜੇ ਆ ਦਿਨ ਆ ਨਾ, ਸਿਰਫ ਰਾਤ ਕੱਟਣ ਘਰ ਆਉਂਦੇ।
ਹਾਂ, ਉਹ ਤੇ ਗੱਲ ਵਾ, ਤੇ ਉਹ ਵਿਚਾਰੇ ਕਿਹੜੇ।
ਸਕੂਲ ਜਾਂਦੇ, ਸਕੂਲੋਂ ਤਿੰਨ ਸਾਢੇ ਤਿੰਨ ਵਜੇ ਆ ਗਏ, ਫਿਰ ਟਿਊਸ਼ਨ ਤੇ।
ਤੇ ਫੋਨ ਕਿਸੇ ਕਿਸੇ ਦੇ ਘਰ ਹੁੰਦਾ ਸੀ, ਜੇ ਕਿਸੇ ਭੈਣ ਭਰਾ ਦਾ ਆਉਣਾ ਤੇ ਪਹਿਲਾਂ ਅਗਲਿਆਂ ਨੇ ਸੁਣਾ ਦੇਣਾ, ਦੇਤਾ ਤਾਂ ਵੀ ਠੀਕ, ਨਾ ਦਿੱਤਾ ਤੇ ਫੋਨ ਕਰ ਦੇਣਾ ਵੀ ਅਸੀਂ ਫੋਨ ਕੀਤਾ ਸੀ।
ਹਾਂ, ਉਹਨਾਂ ਦੇ ਘਰ ਹੀ ਸੁਨਾ ਦੇ ਦੇਣਾ ਵੀ ਰਾਜੀ ਬਾਜੀ ਦਾ ਤੇ ਇੰਨਾ ਹੀ ਹੋਣਾ ਵੀ ਚਲੋ ਰਾਜੀ ਬਾਜੀ ਦਾ ਪਤਾ ਲੱਗ ਗਿਆ।
ਉਹਨਾਂ ਦੇ ਘਰ ਹੀ ਆ।
ਘਰ ਘਰ ਤੇ ਹੁੰਦੇ ਨਹੀਂ ਹੁਣ ਤੇ ਨਿਆਣਿਆਂ ਕੋਲ ਵੀ ਫੋਨ ਤੇ ਸਿਆਣਿਆਂ ਕੋਲ ਵੀ ਫੋਨ।
ਆਹ ਜੇ ਨਿਆਣਿਆਂ ਕੋ ਵੱਖਰੇ ਆ ਤੇ ਸਿਆਣਿਆਂ ਕੋ ਵੱਖਰੇ ਆ।
ਹਾਂ, ਬਿਸਤਰਿਆਂ ਦੇ ਵਿੱਚ ਵੜੇ ਰਹਿੰਦੇ ਆ, ਉਹਨਾਂ ਨੂੰ ਵੀ ਨਾਲ ਲੈ ਕੇ ਤੇ ਵੇਂਦੇ ਰਹਿੰਦੇ ਆ।
ਹਾਂਜੀ।
ਏਦਾਂ ਹੀ ਆ ਨਾ ਗੁਰਕਮਲ?
ਕਿਉਂ
ਆਂਦਾ ਹਾਂ, ਕਿਉਂਕਿ ਉਹ ਆਪ ਜੋ ਫੜ ਛੱਡਦਾ।
ਨਹੀਂ? ਹੁਣ ਨਹੀਂ ਵਿਚਾਰਾ ਫੜਦਾ, ਜਿੱਦਣ ਦਾ ਇੱਥੇ ਆਇਆ ਉਦੋਂ ਦਾ ਉਦੋਂ ਦਾ ਨਹੀਂ ਇਹਨੇ ਫੋਨ ਫੜਿਆ।
ਉਹ ਤਾਂ ਜਿੱਦਾਂ ਦਾ ਸਾਡੇ ਕੋਲ ਆਇਆ ਵਾ ਨਾ, ਉਦਾਂ ਦਾ ਨੀ ਉਹ ਫੜਿਆ।
ਐਵੇਂ ਆਖੀਏ
ਹੁਣ ਅਸੀਂ ਆਪਣਾ ਮੁੰਡਾ ਲੈ ਜਾਣਾ ਤੇ ਫੋਨ ਤੁਸੀਂ ਰੱਖ ਲਓ ਨਾ।
ਕੀ?
ਮੈਂ ਕਿਹਾ ਮੁੰਡਾ ਅਸੀਂ
ਫੋਨ ਜਾਂ ਤੇ ਸਵਾਦ ਵਾ ਵੀ ਇਹ ਆਪਣਾ ਛੱਡ ਕੇ ਜਾਵੇ ਸਾਡੇ ਕੋਲ ਤੇ।
ਉਹੀ ਨਾ, ਫੋਨ ਤੁਸੀਂ ਰੱਖ ਲਓ ਤੇ ਮੁੰਡਾ ਅਸੀਂ ਆਪਣਾ ਲੈ ਜਾਂਦੇ ਆ।
ਮੁੰਡਾ ਇੱਥੇ ਰੱਖ ਜਿਓ, ਫੋਨ ਲੈ ਜਾਓ।
ਅਭੀ ਨੇ ਮੇਰੇ ਖਿਆਲ ਲਕਾਇਆ ਉਸਨੇ।
ਆਹੋ, ਆਂਦਾ ਫੋਨ ਲੈ ਜਾ ਤੇ ਮੁੰਡਾ ਛੱਡ ਜਿਓ।
ਆਹੋ, ਤਾਂ ਇੱਥੇ ਇਹ ਵਾ ਵੀ ਵਾਵਾ ਰੇੜੀ ਰੂੜੀ ਭਜਾਈ ਫਿਰਦਾ ਵਾ, ਨਾਨੀ ਨੂੰ ਹੂਟੇ ਦਿੰਦਾ ਵਾ ਕਿ ਨਾਨੀ ਤੈਨੂੰ ਦਿੰਦੀ ਆ?
ਆਹੋ, ਕਿਆ ਨਹੀਂ। ਹਾਂ,
ਪਤਾ ਰੇਹੜੀ ਤੇ ਅਸੀਂ ਉੱਥੇ ਵੀ ਰੱਖੀ ਆ, ਪਰ ਮੋਟਰਸਾਈਕਲ ਵਾਲੀ ਉਹ ਦਿੰਦੇ ਨੀ ਨਾ ਅਸੀਂ ਉਹਨੂੰ ਅਜੇ।
ਹਾਂ, ਨਹੀਂ, ਉਹ ਨਿਆਣਾ ਹਜੇ ਬਾਹੂ, ਉਹ ਦੇਣੀ ਵੀ ਨਹੀਂ
ਹੂੰ,
ਹਾਂਜੀ।
ਚਾਹੀਦੀ।
ਨਹੀਂ ਨਹੀਂ,
ਅਸੀਂ ਵੀ ਆਪ ਹੀ ਨੂੰ ਇਹ ਵਾ ਵੀ ਕਿਤੇ ਦਵਾਈ ਦਾਰੂ ਪਿੰਡ ਤੱਕ ਹੀ ਆ, ਇਹ ਨਿਆਣੇ ਨੂੰ ਖੋਲਣੀ ਨਹੀਂ ਦੇਣੀ ਚਾਹੀਦੀ।
ਨਹੀਂ ਨਹੀਂ, ਅਸੀਂ ਉੱਥੇ ਉਹ ਦਿੰਦੇ ਨੀ ਗੇ ਕਿਉਂਕਿ ਬੰਬੀ ਦੂਰ ਆ ਤੇ ਉਹ ਚਾਚਾ ਹੀ ਲੈ ਆਉਂਦਾ ਪੱਠੇ, ਚਾਹੇ ਪਾਪਾ ਲੈ ਆਉਂਦੇ ਨੇ, ਅਸੀਂ ਦਿੰਦੇ ਹੀ ਨਹੀਂ।
ਨਹੀਂ ਨਹੀਂ, ਨਾਲੇ ਅਜੇ ਉਮਰ ਵੀ ਨਹੀਂ ਆ ਹੁਣ ਅਭੀ ਸੁੱਖ ਨਾਲ ਭਾਵੇਂ ਥੋੜਾ ਸਿਆਣਾ, ਫਿਰ ਵੀ ਅਸੀਂ ਨਹੀਂ ਫੜਾਉਂਦੇ। ਚਲੋ ਮਜਬੂਰੀ ਨੂੰ ਦਵਾਈ ਦਾਰੂ ਲਿਆਉਣਾ ਪੈਂਦਾ ਤੇ ਲੈ ਜਾਈਦਾ ਉਹ ਵੀ ਪਿੰਡ ਤੱਕ। ਸ਼ਹਿਰ ਬਹਿਰ ਚ ਜੇ ਨਾ ਤੇ ਉਹਨੂੰ ਫੜਾਉਣਾ ਹੀ ਆ ਆਪਾਂ, ਤੇ ਨਿਆਣੇ ਦਾ ਝਾਕਾ ਲੱਥਦਾ ਵਾ, ਨਿਆਣੇ ਦਾ ਫੇਰਾ ਤੋਰਾ ਵੱਧਦਾ ਵਾ।
ਇਹ ਤਾਂ ਬੜੀਆਂ ਛਾਲਾਂ ਮਾਰਦਾ ਆ ਤੇ ਅਸੀਂ ਦਿੰਦੇ ਨੀ ਅਜੇ ਇਹਨੂੰ। ਛੋਟਾ ਵਾ।
ਹੁਣ ਵੀ ਦਹੀਂ ਲਿਆਓ ਪਾ ਕੇ ਤੇ ਗਰਮ ਗਰਮ ਛਕੋ ਪ੍ਰਸਾਦੇ, ਠੰਡੇ ਹੋ-
ਅਭੀ
ਆ ਸਾਡੇ ਫੁੱਫੜ ਜੀ।
ਭਾਜੀ ਠੀਕ ਠਾਕ ਜੇ?
ਠੀਕ ਠਾਕ ਹੀ ਹੋ ਗਿਆ, ਦੱਸ ਕੀ ਲੜੇ ਕਰਦੀ ਆ? ਹੈਂ,
ਚੱਲ ਮੈਂ ਲਿਆਵਾਂ ਦਹੀਂ ਤੇ ਪਾ।
ਆ ਜੇ ਭਾਜੀ ਠੀਕ ਠਾਕ ਜੇ ਇਹ ਤੂੰ ਗੱਲ ਕਰਦੀ ਆ।
ਆਏ ਫੁੱਫੜ ਜੀ ਨੂੰ ਭੁੱਖ ਲੱਗੀ, ਰੋਟੀ ਖਾ ਨਾ ਪਹਿਲਾਂ।
ਆਹੋ, ਨਹੀਂ ਟਾਈਮ ਬੜਾ ਹੋ ਗਿਆ, ਭੁੱਖ ਤੇ ਲੱਗੀ ਨਿਆ
ਇਹ ਫੁੱਫੜ ਜੀ ਬੋਲਣਗੇ ਰੋਟੀ ਖਾ ਕੇ।
ਹਾਂਜੀ,
ਨਿਆਣਿਆਂ ਨੂੰ ਵੀ ਲੱਗੀ ਆ, ਫੜਾਓ ਰੋਟੀਆਂ।
ਉਹਦੀ ਬੈਟਰੀ ਚਾਰਜ ਕਰੋ ਪਹਿਲੇ।
ਨਹੀਂ ਨਹੀਂ, ਭੁੱਖ ਤੇ ਸਾਰਿਆਂ ਨੂੰ ਲੱਗੀ ਆ, ਤੈਨੂੰ ਕਿਹੜੀ ਨਹੀਂ ਲੱਗੀ? ਹੁਣ ਜਾਣ ਕੇ ਡਈ ਆ ਤੂੰ ਲਾਉਣ ਦੀ ਮਾਰੀ, ਭੁੱਖ ਬਹੁਤ ਆਪ ਨੂੰ ਲੱਗੀ ਹੋਵੇ।
ਆਹੀ ਆ ਲੱਗੀ ਸਾਨੂੰ ਵੀ ਭੁੱਖ, ਅਸੀਂ ਟਾਈਮ ਨਾਲ ਖਾ ਲੈਂਦੇ ਆ।
ਆਹੋ, ਤੇ ਫੇਰ ਖਾਓ ਛਕੋ, ਸੁੱਖ ਨਾਲ ਲ- ਬਣ ਗਏ ਆ ਪ੍ਰਸਾਦੇ। ਮੈਂ ਉਹ ਹੈਂ, ਜਿੰਨੀਆਂ ਪੁੱਤ ਤੁਸੀਂ ਖਾਣੀਆਂ ਹੁੰਦੀਆਂ ਮੈਂ ਲਾਈ ਜਾਣੀਆਂ, ਤੁਸੀਂ ਖਾਓ ਸਹੀ।
ਹੋਰ ਕਿੰਨੀਆਂ ਲਾਉਣੀਆਂ ਨਾਨੀ ਜੀ? ਹੋਰ ਕਿੰਨੀਆਂ ਲਾਉਣੀਆਂ? ਠੀਕ ਹੈ। ਹਾਂਜੀ।
ਹਾਂ, ਮੈਂ ਕਿ ਅੰਦਰ ਹੀ ਅੱਜ।
ਸੱਚ ਅੱਜ ਮੈਂ ਨਹੀਂ ਦਿਖੀ? ਅਜੇ ਅੰਦਰ ਹੀ ਆ?
ਹਾਂ, ਮੈਂ ਤਾਂ ਅੰਦਰ ਹੀ ਆ, ਅੰਦਰ ਹੀ ਉਹਦਾ ਵਿਚਾਰੀ ਨੇ ਧੁੱਪ ਨਿਕਲੂ ਤੇ ਫੇਰ ਆਉਣਾ ਵਾ।
ਹਾਂਜੀ।
ਅੱਛਾ, ਤੇ ਚੁੱਲ੍ਹੇ ਅੱਗੇ ਅੱਗ ਬਾਲਣ ਦੀ ਇਹਨੂੰ ਪਤਾ ਹੀ ਨਹੀਂ ਹੋਣਾ ਅਜੇ।
ਅਜੇ ਨੀ ਪਤਾ ਉਹਨੂੰ।
ਨਹੀਂ ਤਾਂ ਉਹਨੂੰ ਆ ਜਾਣਾ ਸੀ।
ਹਾਂ, ਆਹੋ, ਉਹਨੇ ਆ ਜਾਣਾ ਸੀ ਉਹਨੂੰ ਤੇ।
ਉਹਨੂੰ ਆ ਜਾਣਾ ਸੀ।
ਨਾ ਹੋਰ ਥੋੜੀਆਂ ਜਿਹੀਆਂ ਲਾ ਲਈਆਂ। ਕੀ ਲਿਆਉਣਾ ਵਾ?
ਉਹ ਮਹਿਕ ਨੂੰ ਹੀ ਕਿਹਾ ਆਪਣੇ ਭੈਣ ਭਰਾਵਾਂ ਨੂੰ ਮਹਿਕ ਨਾਲ ਵੀ ਮਿਲਾ ਦਈਏ। ਇਹਨੂੰ ਲੇਟ ਹੀ ਬਾਹਰ ਕੱਢੀ ਦਾ, ਰਜਾਈ 'ਚ ਫਿਰ ਬੈਠੀ ਰਹਿੰਦੀ ਆ, ਧੁੱਪ ਨਿਕਲੂਗੀ ਤੇ ਫਿਰ ਬਾਹਰ ਕੱਢਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਗੇ। ਕਿ ਲੇਟ ਹੀ ਬਾਹਰ ਜਾਂਦੀ ਹਾਂ, ਬਾਹਰ ਠੰਡ ਬਹੁਤ ਜ਼ਿਆਦਾ ਵਾ, ਮੈਂ ਇਸ ਕਰਕੇ ਬਿਸਤਰੇ 'ਚ ਹੀ ਰਹਿੰਦੀ ਹਾਂ। ਜਦੋਂ ਧੁੱਪ ਲੱਗਦੀ ਫੇਰ ਬਾਹਰ ਬਾਹਰ ਜਾਂਦੀ ਹਾਂ।
ਰੋਟੀ ਲਿਆਦਾ ਪੁੱਤ, ਜਵਾਰ ਦੀਆਂ ਪੱਕੀਆਂ ਵਾ।
ਲਿਆ ਦੋ, ਖਾ ਹੀ ਲੈਂਦੇ ਆ।
ਆਹੋ, ਦੋ ਦੋ ਛਕੋਗੇ ਹਨਾ।
ਹਾਂਜੀ, ਲਿਆਓ।
ਚੱਲ ਠੀਕ ਆ, ਲੱਗੀ ਮੈਂ ਭੂਈ ਹੋਣਾ ਨੂੰ ਵੀ ਫੜਾਉਣ ਤੇ ਤੂੰ ਵੀ ਖਾ ਲਾ, ਚੱਲ ਦੋ।
ਖਾ ਲੈਂਦੇ ਹਾਂ, ਲਿਆਓ।
ਚੱਲ ਠੀਕ, ਨਾਲੇ ਮੈਂ ਦੁੱਧ ਪਾ ਦਾਂ, ਲੱਗਦਾ ਦੋਜੀ ਆ ਗਿਆ। ਚੰਗਾ।
ਪਾ ਦਿਓ।
ਹਾਂਜੀ ਡੈਡੀ ਜੀ, ਕਿੱਥੇ ਚੱਲੇ ਜੇ?
ਮੈਂ ਪੁੱਤ ਪਿੰਡ ਤਾਂ ਹੀ ਚੱਲਿਆ।
ਠੀਕ ਆ, ਕੰਮ ਹੀ ਕੋਈ?
ਕੰਮ ਹੀ ਪਿੰਡ ਕੋਈ।
ਠੀਕ ਆ, ਚਲੋ ਹੋ ਆਓ ਫਿਰ।
ਹਾਂ, ਚੰਗਾ
ਹਾਂਜੀ, ਫਿਰ ਮੈਂ ਪੱਠੇ ਪੁੱਠੇ ਕੋਈ ਨਹੀਂ ਵੱਢ ਲੂੰਗਾ।
ਚੰਗਾ ਚੰਗਾ।
ਡੈਡੀ ਜੀ ਵੀ ਹੁਣ ਆਪਣੇ ਇਹਨਾਂ ਜਿਹੜੇ ਲਫ਼ਜ਼ ਬੋਲੇ ਨਾ, ਪੱਠੇ ਵੱਢ ਲਊਂਗਾ, ਇਸੇ ਤੇ ਰਵੇ।
ਕੋਈ ਨਹੀਂ ਕੋਈ ਨਹੀਂ, ਵੱਢ ਲੈਣੇ ਮੈਂ।
ਵੱਢਣੇ ਹੈ ਨਹੀਂ ਆ, ਬਸ ਗੱਲਾਂ ਹੀ ਆ।
ਨਾ ਨਾ, ਵੱਢ ਲੂੰ, ਪੱਕੀ ਗੱਲ ਆ।
ਹੈ ਨੀ ਲੈ, ਹਾਂਜੀ।
ਚੰਗਾ ਪੁੱਤ, ਛੁੱਟੀਆਂ ਮੁੱਕ ਗਈਆਂ, ਨਹੀਂ ਤੇ ਰਹਿ ਪੈਂਦੇ ਦੋ ਤਿੰਨ ਹੋਰ।
ਹਾਂ,
ਕਹਿਣਾ ਕੀ ਆ, ਬੜਾ ਇੰਨਾ ਹੀ
ਪੈਸਾ ਲੈਣਾ? ਲੈ
ਦੋ ਕਹਿ ਦੋ
ਲੈ, ਮਾਮੀ ਨੇ ਲੈ ਲਿਆ।
ਲੱਲੇ ਹੀ ਦਿੰਦੇ ਆ, ਨਾਨਕਿਆਂ ਕੋ ਫੜ ਲਈਦੇ ਹੁੰਦੇ ਆ।
ਫੜ। ਉਹ ਕਿੱਥੇ ਆ ਲੜਾਕਾ?
ਉਹ ਅੰਦਰ ਆ। ਮ- ਮੈਨੂੰ ਰਹਿਣ ਦੋ ਨਾ, ਉਹਨਾਂ ਨੂੰ ਦੇ ਤੇ ਮੈਨੂੰ ਰਹਿਣ ਦੋ ਤੁਸੀਂ।
ਕੋਈ ਕੋਈ ਗੱਲ ਨਹੀਂ, ਫੜ ਸਾਰੇ।
ਚੱਲ ਚੱਲ ਚੱਲ।
ਲੋਹੜੀ ਲੋਹੜੀ ਆਏ, ਇਹ ਲੋਹੜੀ ਆ।
ਤੇ ਲੋਹੜੀ ਆ, ਆਉਣਾ ਨੀ ਤੁਸੀਂ?
ਹਾਂ, ਹੁਣ ਕਿੱਦਾਂ ਵਾ ਹੁਣ ਬਾਊ?
ਆਉਣਾ ਨੀ?
ਵੇਖਾਂਗੇ ਜੇ ਦਿਨ ਦੁਨ ਲੱਗੂਗਾ ਤੇ।
ਜੇ ਦਿਨ ਲੱਗ ਜੂ ਤੇ ਫਿਰ ਵੇਖ ਲਾਂਗੇ, ਤੇ ਫਿਰ ਆ
ਨਹੀਂ ਆਉਣਾ ਚਾਹੀਦਾ ਨਾ।
ਬਾਹਰ ਰਹਿ ਜਾ ਕੇ ਤੂੰ ਤੇ ਪੈਂਦੇ ਆ ਨਾ। ਕਿੱਥੇ ਫਿਰ ਕੰਬਲ
ਗੁਰਕਮਲ ਦਾ ਪਰਨਾ ਨੀਚੇਗਾ ਤੇ ਆ ਜਾਏਗਾ।
ਉਹਦਾ ਜਾਣ ਨੂੰ ਜੀ ਨਹੀਂ ਕਰ ਰਿਹਾ।
ਉਹਦਾ ਜਾਣ ਦਾ ਇਰਾਦਾ ਨਹੀਂ ਹੈਗਾ।
ਇਹੋ ਗੱਲ ਹੈਂ, ਰਹਿ ਦੇ ਰਹਿ ਦੇ ਨਹੀਂ ਤੇ।
ਮਨ ਫੜ, ਆਈ ਫੜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ ਜੇ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ ਜੀ। ਨਵੇਂ ਸਾਲ ਦੀਆਂ ਸਭ ਨੂੰ ਮੁਬਾਰਕਾਂ ਹੋਣ, ਚੜ੍ਹਦੀ ਕਲਾ 'ਚ ਹੋਵੇ, ਪਰਮਾਤਮਾ ਹਰ ਇੱਕ ਨੂੰ ਤੰਦਰੁਸਤੀ ਬਖਸ਼ੇ। ਹੋਰ ਆਬੀ ਸਿੰਘ ਕੀ ਕਰਦਾ ਹੈ ਤੂੰ?
ਕੁਝ ਨਹੀਂ, ਮੈਂ ਵੀ ਇਦਾਂ ਹੀ ਬਸ ਪੱਠੇ ਪੁੱਠੇ ਪਾ ਕੇ
ਅੱਛਾ।
ਪੱਠੇ ਪੁੱਠੇ ਪਵਾ ਕੇ ਫਿਰ ਐ ਵੇਲੇ ਤੁਹਾਨੂੰ ਪਤਾ ਪਾਣੀ ਧਾਣੀ ਡਾਉਣਾ
ਤੇ ਮੈਂ
ਹਾਂ,
ਤੇ ਆਏ ਸੀ ਪਿੰਦਰ ਹੋਣੀ ਤੇ ਉਹਨਾਂ ਨੂੰ ਤੋਰ ਕੇ ਆਏ।
ਚਲ ਗਏ, ਚਲ ਗਏ
ਹਾਂ, ਚਲ ਗਏ ਆ ਤੇ ਉਹਨਾਂ ਨੂੰ ਤੋਰ ਕੇ ਆਏ।
ਲੈ।
ਤੇ ਅਸੀਂ ਕਿਹਾ ਚੱਲ ਹੁਣ ਭੂਆ ਜੀ ਨੂੰ ਵੀ ਮਿਲ ਕੇ ਆਉਂਦੇ ਆ, ਨਾਲੇ ਆਪਣੇ ਭੈਣ ਭਰਾਵਾਂ ਨੂੰ ਮਿਲਾ ਆਉਂਦੇ ਆ।
ਨਹੀਂ ਉਹ ਤੇ ਵਧੀਆ, ਤੇ ਗੁਰਕਮਲ ਵੀ ਚਲ ਗਿਆ ਨਾਲ ਹੀ?
ਆਹ ਕਿੰਨੇ ਦਿਨਾਂ ਦਾ ਆਇਆ ਸੀ, ਉਹਦਾ ਤੇ ਜੀ
ਹਾਂਜੀ, ਚਲ ਗਿਆ ਉਹ ਵੀ।
ਆਹੋ,
ਨਹੀਂ ਕਰਦਾ ਜਾਣ ਨੂੰ। ਮਸਾਂ ਗਿਆ, ਰੋਂਦਾ ਹੀ ਗਿਆ ਵਾ।
ਦੱਸ।
ਬਦੋ ਬਦੀ ਘਲਾਇਆ, ਮੈਂ ਕਿਹਾ ਠੰਡ ਬੜੀ ਆ, ਤੇ ਉਹਨੂੰ ਪਤਾ ਨੀ ਲੱਗਾ ਛੁੱਟੀਆਂ ਹੋਰ ਵੱਧ ਗਈਆਂ।
ਹਾਂ।
ਵੱਧ ਗਈਆਂ ਛੁੱਟੀਆਂ,
ਅ-
ਤੇ
ਓਦਾਂ ਵਿਚਾਰੇ ਨੇ ਰਹਿ ਪੈਣਾ
ਅੱਛਾ।
ਜੇ ਉਹਨੂੰ ਕਿਤੇ ਪਹਿਲਾਂ ਪਤਾ ਲੱਗ ਜਾਂਦਾ ਤੇ ਫੇਰ ਤੇ ਉਹਨੇ ਜਾਣਾ ਹੀ ਨਹੀਂ ਸੀਗਾ।
ਸੀ।
ਆਹੋ, ਛੁੱਟੀਆਂ ਮੇਰੇ ਖਿਆਲ ਹਰੇ ਪੰਦਰਾਂ ਤੱਕ ਵਧੀਆਂ ਵਾ, ਸੱਤ ਤੱਕ ਵਾ?
ਨਹੀਂ, ਸੱਤ ਤੱਕ। ਹਾਂਜੀ।
ਛੱਤ ਤੱਕ ਵਾ, ਤੇ ਉਹਨੇ ਜਾਣਾ ਹੀ ਨਹੀਂ ਸੀਗਾ ਫਿਰ।
ਅੱਛਾ।
ਉਹ ਤੇ ਸਵੇਰੇ ਹੀ ਰੋਂਦਾ ਸੀ ਵੀ ਮੈਂ ਮੈਂ ਆਖਿਆ ਪਰਸੋਂ ਛੱਡ ਆਵਾਂਗੇ।
ਹੂੰ। ਅੱਛਾ।
ਤੂੰ ਆਂਹਦੇ ਵੀ ਕਿੰਨੇ ਛੱਡਣ ਜਾਣਾ ਵਾ, ਤੇ ਚੱਲ ਕੋਈ ਗੱਲ ਨਹੀਂ, ਲੈ ਹੀ ਚੱਲੇ।
ਆਹ ਵੀ ਚੱਲ ਆਏ ਫਿਰ ਲੈ ਗਏ ਨਾ, ਚਲੋ ਮਿਲ ਗਏ ਗਏ ਉਹ ਵੀ।
ਆਹੋ, ਤੇ ਚਲੋ ਵਧੀਆ ਹੋ ਗਿਆ।
ਕੱਲ ਤੁਸੀਂ ਕਿਤੇ ਗਏ ਸੀ? ਕੱਲ ਨਹੀਂ ਆਖਣ ਡੇ।
ਕੱਲ ਅਸੀਂ ਉਹ ਭੂਆ ਜੀ ਦਾ ਬੇਟਾ ਆਇਆ ਵਾ ਇਹਨਾਂ ਦਾ ਬਾਹਰੋਂ ਆਸਟ੍ਰੇਲੀਆ ਤੋਂ, ਉਹਨਾਂ ਨੂੰ ਮਿਲਣ ਚਲੇ ਗਏ ਤੇ ਮੁੜ ਕੇ ਰਾਮ ਥੰਮਣ ਮੱਥਾ ਟੇਕਣ ਚਲੇ ਗਏ, ਮੱਸਿਆ ਏ।
ਅੱਛਾ ਅੱਛਾ।
ਉੱਥੋਂ ਮੱਥਾ ਟੇਕ ਕੇ ਤੇ ਮੁੜ ਕੇ ਘਰ ਦਾ ਆ ਕੇ ਲੱਗ ਪਏ ਕੰਮ ਕਰਨ।
ਠੀਕ ਆ।
ਤੇ ਹੁਣ ਉਹਨਾਂ ਹੀ ਪ੍ਰਾਹੁਣਿਆਂ ਨੇ ਹੁਣ ਸਾਡੇ ਕੋਲ ਇੱਥੇ ਮਿਲਣ ਆਉਣਾ ਵਾ।
ਠੀਕ ਆ।
ਕਹਿੰਦੇ ਚੱਲ ਅੱਜ ਵੀ ਹੋ ਜਾਂਦੇ ਇੱਥੋਂ ਵੀ।
ਆਹੋ, ਚੱਲ ਹੁੰਦਾ ਹੀ ਆ ਕਿ ਹਨਾ ਉਹ ਜਿੱਦਾਂ।
ਹਾਂ
ਛੁੱਟੀ ਥੋੜੀ ਹੁੰਦੀ ਬਾਹਰ ਵਾਲੇ ਬੰਦਿਆਂ ਦੀ, ਤੁਹਾਨੂੰ ਪਤਾ ਹੀ ਆ।
ਹੂੰ। ਹਾਂ।
ਹਾਂ, ਚਲੋ ਇਹ ਉਹਨਾਂ ਨੂੰ ਵੀ ਹੁੰਦਾ ਵਾ ਵੀ ਆਏ ਆ, ਸਾਰੇ ਭੈਣ ਭਰਾਵਾਂ ਕੋ ਹੋ ਕੇ ਜਾਈਏ, ਮਿਲ ਗਿਲ ਕੇ ਜਾਈਏ ਤੇ ਵਧੀਆ ਜਿਹਾ ਲੱਗਦਾ ਵਾ।
ਹਾਂਜੀ। ਹਾਂ, ਬਿਲਕੁਲ ਬਿਲਕੁਲ।
ਅੱਜ ਵੀ ਸਾਰੀ ਦਿਹਾੜੀ ਮੈਂ ਕਿਹਾ ਲੰਘ ਚੱਲੀ ਤੇ ਭੂਆ ਆਈ ਨਹੀਂ ਆ ਤੇ ਜਾਈਏ ਹੁਣ ਦੋ।
ਹਾਂ, ਟਾਈਮ ਹੀ ਨਹੀਂ ਗਾ, ਏਦਾਂ ਹੀ ਬਸ ਨਿੱਕੇ ਨਿੱਕੇ ਦਿਨ ਵੇ ਕਿ ਧੁੱਪ ਨਹੀਂ ਲੱਗਦੀ।
ਹਾਂ।
ਚਾਹੇ ਅਸੀਂ ਨਾ ਆਈਏ ਤੇ ਚਾਹੇ ਇਹ ਨਾ ਜਾਵੇ ਤੇ ਜੀ ਸਾਡਾ ਵੀ ਨਹੀਂ ਲੱਗਦਾ, ਤੇ ਜੀ ਇਹਦਾ ਵੀ ਨਹੀਂ ਪਤਾ ਨਹੀਂ ਕਿੱਦਾਂ ਲੱਗਾ।
ਨਹੀਂ, ਹੋਰ ਤਰ੍ਹਾਂ ਹੋਣ ਡਿਆ ਸੀ ਕੱਲ ਵੀ।
ਮੈਨੂੰ ਮੈਂ ਆਪ ਅੱਜ ਨਾ ਸਵੇਰੇ ਡਈ ਕਹਿਣ ਵੀ ਅੱਜ ਚਾ- ਪੰਜ ਦਿਨ ਹੋ ਗਏ ਬੱਝੀ ਜੀ ਬੈਠੀ ਆ, ਵੀ ਮੈਂ ਤਾਂ ਉਧਰ ਜਾ ਹੀ ਨਹੀਂ ਗਿਆ ਹਨਾ।
ਵੱਜੀ ਜੇ। ਹੂੰ।
ਆਹ, ਉਦੋਂ ਦੇ ਗਏ ਆ।
ਵੀ ਉਧਰ ਵੀ ਵੀਡੀਓ ਇੱਥੇ ਕੀ ਬਣਾ ਲਈ ਤੇ ਉਦਾਂ ਅੱਜ ਜਾਣਾ ਸੀ ਵੀ ਜੇ ਉਧਰ ਜਾਂਦੇ ਤੇ ਵੀਡੀਓ ਉਧਰ।
ਆਹੋ। ਹੂੰ, ਅੱਜ ਇੱਕ ਦਿਨ ਵੀ ਨਹੀਂ ਉਹੋ ਜਿਹਾ ਲੱਗਾ।
ਦਿਨ ਵੀ ਨਹੀਂ ਲੱਗਾ ਅੱਜ ਤੇ।
ਦਿਨ ਦਾ ਹੀ ਕਰਕੇ ਹੋ ਜਾਂਦਾ ਤੇ ਕੱਲ ਉਦਾਂ ਮੱਸਿਆ ਸੀ, ਅਸੀਂ ਵੀ ਵੀ ਗੁਰਦੁਆਰੇ ਰਹੇ ਆ ਤੇ ਸ਼ਾਮੀ ਜੀ ਆਏ।
ਹਾਂਜੀ। ਆ ਤੇ ਮੈਂ ਵੀ ਸਵੇਰ ਦੀ ਬਸ ਇਦਾਂ ਹੀ ਕੰਬਲ ਸੁੱਟਿਆ, ਚਾਹ ਬਣਾ ਲਈ ਦੀ ਤੇ ਪੀ ਕੇ ਤੇ ਉੱਥੇ ਫੇਰ ਵੜ ਜੀਦਾ ਕੰਬਲ ਜੀ ਵੀ ਠੰਡ ਤੇ ਹੈਗੀ, ਕੀ ਕਰਨਾ ਵਾ।
ਜਿੱਦਣ ਹੋਵੇ ਨਾ ਧੁੱਪ ਲੱਗੀ, ਦਿਨ ਵੀ ਵੱਡਾ ਲੱਗਦਾ ਵਾ, ਤੇ ਜਿੱਦਣ ਨਹੀਂ ਲੱਗੀ ਹੁੰਦੀ ਤੇ ਉਦਣ ਐ ਹੁੰਦਾ ਵੀ ਚਾਹ ਪਾਣੀ ਪੀ ਕੇ ਤੇ
ਹਾਂਜੀ, ਦਿਨ ਵੀ ਵੱਡਾ ਲੱਗਦਾ ਵਾ।
ਦਿਨ ਚੜੇ ਦਾ ਤੇ ਮੁੱਕਦੇ ਦਾ ਪਤਾ ਹੀ ਨਹੀਂ ਲੱਗਾ ਅੱਜ ਤੇ
ਰਜਾਈ ਚ ਵੜ ਜਾਓ। ਆਹ, ਝਟਪਟ
ਨਾ, ਕੁਛ ਵੀ ਨਹੀਂ ਗਾ।
ਕੁਝ ਸਮਝ ਹੀ ਨਹੀਂ ਆਈ।
ਹੀ ਹੋ ਗਿਆ ਏਦਾਂ ਹੀ।
ਠੰਡ ਵਧਣੀ ਹੁਣ ਆ ਲੋਹੜੀ ਤੱਕ ਇਦਾਂ ਹੀ ਆ ਦਿਨ।
ਹਾਂ, ਹੁਣ ਨਹੀਂ ਮੈਨੂੰ ਲੱਗਦਾ ਸੂਰਜ ਲੱਗਣਾ ਛੇਤੀ।
ਹਾਂ, ਮੁਸ਼ਕਲ ਹੀ ਆ ਜ਼ਿਆਦਾ।
ਹੂੰ।
ਚਲੋ ਚੜੂਗਾ, ਇਹੋ ਜਿਹੀ ਵੀ ਨੀ ਗੱਲ, ਕੋਈ ਪਤਾ ਨਹੀਂ ਹੁੰਦਾ ਹਨਾ।
ਕੋਈ ਪਤਾ ਨਹੀਂ, ਸਵੇਰੇ ਨਵੇਂ ਸਾਲ ਵਾਲੇ ਦਿਨ ਭਾਵੇਂ ਮੁੜ ਕੇ
ਲੱਗ ਹੀ ਜਾਵੇ।
ਆਹੋ, ਮਹਾਰਾਜ ਦੇ ਰੰਗਾਂ ਦਾ ਨਹੀਂ ਪਤਾ ਨਹੀਂ ਹੁੰਦਾ ਵੀ ਦਿਨ ਲੱਗ ਹੀ ਜਾਵੇ, ਇਹ ਨਹੀਂ ਪਤਾ।
ਲੱਗ ਹੀ ਜਾਵੇ। ਹਾਂ ਹਾਂ, ਨਹੀਂ ਇਹਦਾ ਨਹੀਂ ਕੋਈ ਪਤਾ ਵੀ ਮਹਾਰਾਜ ਦੇ ਰੰਗਾਂ ਦਾ, ਸੂਰਜ ਦੇਵਤਾ ਵਾ, ਕਦੋਂ ਕਿੱਧਰੋਂ ਨਿਕਲ ਆਉਣਾ, ਕਿੱਧਰੋਂ ਛਿਪ ਜਾਣਾ ਇਹਨੇ।
ਆਹੋ, ਪਰ ਹਾਂ, ਤੇ ਚਲੋ ਮਹਾਰਾਜ ਸੁੱਖ ਸੁੱਖਾਂ ਹੀ ਰੱਖੇ, ਸਭ ਭੈਣ ਭਰਾਈ ਤੰਦਰੁਸਤੀ ਰੱਖੇ, ਸੁੱਖ ਦਾ ਹੀ ਮਹਾਰਾਜ ਨਵਾਂ ਸਾਲ ਚੜੇ, ਹਰ ਇੱਕ ਨੂੰ ਸੁੱਖ ਦਾ ਚੜੇ, ਜੋ ਧੀਆਂ ਪੁੱਤ ਭੈਣ ਭਰਾ ਵਾ ਨਾ ਦੇ ਸਾਰਿਆਂ ਵਾਸਤੇ ਹੀ ਨਾ ਮਹਾਰਾਜ ਸੁੱਖ ਦਾ ਹੀ ਚੜੇ।
ਬਸ ਬਸ ਇਹੋ ਤੰਦਰੁਸਤੀ ਮੰਗੀ ਦੀ ਆ, ਸੁੱਖ ਦਾ ਚੜੇ। ਹਮ, ਬਿਲਕੁਲ। ਹੋਰ ਸਾਰੇ ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਆ, ਆ ਸਾਰਿਆਂ ਵਾਸਤੇ ਹੀ ਆ ਚਲੋ ਮਹਾਰਾਜ।
ਅਸੀਂ ਤੇ ਇਹੋ ਹੱਥ ਜੋੜਦੇ ਹਾਂ ਪਰਮਾਤਮਾ ਅੱਗੇ ਵੀ ਵਧੀਆ ਵਧੀਆ ਹੀ ਹਰ ਇੱਕ ਦਾ ਹੀ ਕੰਮ ਸੁੱਧ ਹੋਣ।
ਹਾਂ।
ਜੀ ਟੋਡੀ।
ਹਾਂਜੀ, ਗਏ ਆ ਤੇ ਆਜੋ ਚਾਹ ਪੀ ਉਧਰ ਬਣਾ ਕੇ, ਇੱਥੇ ਸੋਫਿਆਂ ਤੇ ਬੈਠੇ ਰਹਿਣਾ ਵਾ।
ਕਿਉਂ?
ਚਾਹ ਪੀਨੇ ਆ ਘੁੱਟ ਘੁੱਟ ਬਣਾ।
ਚਾਹ ਤੇ ਹੁਣੇ ਪੀ ਕੇ ਆਏ ਸੀ ਭੂਆ।
ਮੈਂ ਤਾਂ ਪ੍ਰਾਹੁਣੇ ਆਏ ਬਾਬਾ ਕੂਏ ਥਾਂ ਬੈਠੇ ਆ, ਨਿੱਘੇ ਥਾਂ ਹੋ ਗਏ।
ਤੇਰੇ ਗੋਡੇ ਨਾਲ ਜੁੜ ਜਾਣਾ, ਆ ਜਾ ਉੱਤੇ ਉੱਠ ਕੇ ਆ ਬੇਬੇ।
ਨਹੀਂ, ਮੇਰੇ ਗੋਡੇ ਕਿੱਥੇ ਜੁੜਨੇ, ਚਲੋ।
ਆਜੋ ਆਜੋ।
ਨਹੀਂ, ਚਾਹ ਤੇ ਓਦਾਂ ਆਪਾਂ ਹੁਣੇ ਭੂਆ ਪੀ ਕੇ ਆਏ ਸੀ, ਚਾਹ ਦੀ ਤੇ ਲੋੜ ਹੀ ਨਹੀਂ ਆ।
ਫੇਰ ਕੀ ਆ, ਪੀਤੀ ਆ ਤੇ।
ਮੈਨੂੰ ਉਹਨਾਂ ਦਾ ਫੋਨ।
ਹਾਂ, ਮੰਨੇ ਉਹਨਾਂ ਦਾ ਵੀ ਆ ਗਿਆ, ਕਿਰਨ ਦਾ ਵੀ ਆ ਗਿਆ, ਸਾਰਿਆਂ ਦਾ ਆ ਗਿਆ।
ਭੂਆ ਤੂੰ ਐਵੇਂ ਚਾਹ ਧਰ ਲਈ, ਚਾਹ ਸੱਚੀ ਹੁਣੇ ਪੀ ਕੇ ਆਏ ਸੀ ਪਿੰਦੂ ਹੁਣਾਂ ਨੂੰ ਘੁਲਾ ਕੇ।
ਫੇਰ ਕੀ ਆ, ਇਹ ਕਿਹੜੀ ਬਹੁਤ ਟਾਈਮ ਲੱਗਣਾ ਇਹਨੂੰ ਬਣਦੇ ਨੂੰ।
ਫੇਰ ਮੈਂ ਭਾਂਡਾ ਛੰਨਾ ਮਾਂਜ ਕੇ ਤੇ ਚਾਹ ਘੁੱਟ ਬਣਾਈ ਪੀਤੀ।
ਇਸੇ ਆਨੇ ਬਹਾਨੇ ਚੌਵੀ ਪੰਜੀ ਦਿਨੀ ਫੇਰ ਸਾਡੇ ਮਿਲਾਪ ਹੋਏ ਅੱਜ।
ਆਹੋ, ਨਹੀਂ ਮੈਨੂੰ ਆਪ ਹੋਰ ਤਰ੍ਹਾਂ ਹੋਣ ਡਿਆ ਸੀ ਵੀ ਭੂਆ ਆਈ ਸੀ ਇੱਕ, ਕੱਲ ਧੁੱਪ ਵਾਹਵਾ ਲੱਗੀ ਤੇ ਕਿੰਨੂ ਜੇ ਵਾਹਵਾ ਹੋਏ ਸੀ ਤੇ ਮੈਂ ਕਿਹਾ ਚੱਲ ਤੋੜ ਕੇ ਤੇ ਖਾਂਦੇ ਬੈਨੇ ਘੜੀ।
ਅੱਛਾ। ਨਹੀਂ, ਕੱਲ ਫਿਰ ਉਧਰ ਹੀ ਸਾਡਾ ਬਾਰ ਬਾਰ ਹੀ ਟਾਈਮ ਲੱਗ ਗਿਆ ਫੁੱਫੜ ਤੇਰੇ ਦੀ ਛੁੱਟੀ ਦਾ ਕਰਕੇ।
ਆਹੋ।
ਮੈਂ ਚੱਲ ਮੱਸਿਆ ਮੱਸਿਆ ਮੰਮੀ ਨੇ ਚਾਹ ਨੂੰ
ਤੇ ਮੰਮੀ ਕਿੱਥੇ ਚਲ ਗਏ ਆ?
ਮੰਮੀ ਵੀ ਇੱਥੇ ਇੱਧਰ ਅੰਦਰ ਤੇ ਨਹੀਂ ਚਲ ਗਈ, ਵੇਖਾਂ ਭਲਾ।
ਢੀਕਣ ਲੱਗੇ ਵੀ ਇੱਥੇ ਬੈਠੇ।
ਨਹੀਂ, ਇੱਧਰ ਵੀ ਨਹੀਂ ਆ।
ਹਾਂ,
ਹੁਣ ਫੇਰ ਨਹੀਂ ਆ।
ਉਹ ਮੈਨੂੰ ਪਤਾ ਲੱਗ ਗਿਆ।
ਹਾਂ,
ਕਿੱਥੇ ਆ?
ਆਜੋ ਦੱਸਦਾ ਮੈਂ, ਆਜੋ ਆਜੋ।
ਹਾਏ, ਉਹ ਕਿੱਥੇ ਚਲ ਗਈ ਕੁੜੇ?
ਆਜੋ ਦੱਸਦਾ ਮੈਂ, ਆਜੋ।
ਓਏ,
ਹਾਂਜੀ ਭੈਣ ਜੀ।
ਇੱਧਰ ਵੇਖ ਕਵਲ।
ਮੰਮੀ ਦਾ ਤਾਂ ਨਹੀਂ ਹਾਲ ਆ।
ਹਾਏ, ਵੇਖ ਸਹੀ
ਆਪੇ ਆਂਦੀਆਂ ਤੇ ਗੋਡੇ ਜੁੜ ਜਾਣੇ ਤੇ ਹੁਣ ਮੈਂ ਗੋਡੇ ਤੇ ਸਿੱਧੇ ਕਰ ਲਾਂ।
ਵੇਖ
ਤੇ ਤੁਹਾਨੂੰ ਚਲਾਉਣਾ ਆਉਂਦਾ ਵਾ?
ਹੈਂ? ਲੈ ਤੇ ਚਲਾਉਣਾ ਨਹੀਂ ਆਉਂਦਾ ਤੇ ਇਹਦਾ ਕੋਈ ਨੰਬਰ ਪੜ੍ਹਨੇ ਆ?
ਤੇ ਜ਼ੋਰ ਦੀ ਚਲਾ, ਲੱਤਾਂ ਮਾਰ, ਗੋਡੇ ਫੇਰ ਹੀ ਖੁੱਲਣੇ ਬੇਬੇ।
ਲੈ,
ਲੈ ਓਏ,
ਮੈਂ ਮੈਂ ਤੇ ਮੇਰੇ ਚਲਾਉਣਾ,
ਉਹ ਨਵਾਂ ਸਾਲ ਆਉਣ ਡਿਆ ਨਾ, ਆਂਦੀ ਹੁੰਦੀ ਕਸਰਤ ਕਰ ਲਾਂ।
ਨਹੀਂ ਨਹੀਂ,
ਮੈਂ ਨਹੀਂ ਕਦੀ ਇੱਥੇ ਚੜੀ।
ਕਿੰਨੇ ਨੰਬਰ ਤੇ ਵੇਖ ਲਾ ਹੋ ਗਿਆ ਈ?
ਤੇ ਉਦੋਂ ਦੀ ਫੇਰ ਕਸਰਤ ਕਿੱਥੇ ਕੀਤੀ ਆ? ਅੱਜ ਚਾਰ ਪੰਜ ਦਿਨ ਹੋ ਗਏ ਘਰ ਆਈ ਨੂੰ ਸਾਡੇ।
ਕਿੱਥੇ? ਉਦਣ ਦੀ ਫਿਰ ਮੈਂ ਆਪੇ ਨਹੀਂ ਗੋਡੇ ਨਾਲ ਆਏ ਤੇਰੇ ਇਕੱਠੇ ਹੋ ਜਾਣ।
ਹਾਂ,
ਹੁਣ ਮੈਂ ਮੈਂ ਸਿੱਧੇ ਕਰਕੇ ਹੀ ਜਾਣਾ।
ਕਿੱਥੇ ਕੁ ਪਹੁੰਚ ਚੱਲੀ ਭੂਆ? ਮੈਨੂੰ ਜਿਹਦਾ ਹਿਸਾਬ ਕਿਤਾਬ ਨਹੀਂ ਪਤਾ, ਵੇਖਾਂ ਭਲਾ।
ਪਹੁੰਚ ਚੱਲੀ ਆ, ਮਨੇ ਸੋਣਾ ਪਾ ਲੰਘ ਚੱਲੀ ਆ।
ਕਿੰਨਾ ਨੰਬਰ ਹੋ ਗਿਆ?
ਤੇ ਉਹਦੇ ਨਾਲ ਜਾਣਾ ਕਿ ਕਾਦੀ ਜਾਣਾ?
ਕਿੰਨਾ ਮੀਟਰ ਹੋ ਗਿਆ ਵਾ?
ਉਹਦੇ ਨਾਲ ਜਾਣਾ ਕਿ ਕਾਦੀ?
ਹੁਣ ਉਧਰ ਬਾਹਰ ਜਾਣਾ ਤੇ ਕਾਦੀ ਜਾਣਾ ਵਾ?
ਵੇਖ ਲਓ ਜਿੱਧਰ ਨੂੰ ਘੱਲਣਾ ਵਾ।
ਨਹੀਂ, ਵੇਖੋ ਨਾ।
ਹੁਣ ਚੰਗੀ ਤਰ੍ਹਾਂ।
ਆਈ ਨਹੀਂ ਕਿਤੇ ਭੈਣੇ, ਘੱਲ ਦੇ ਆਪਣਾ ਹਿਸਾਬ ਕਿਤਾਬ ਲਾ।
ਆਹੋ ਨਾ, ਆ ਹੁਣ ਉਧਰ ਵਾ ਤੇ ਮੁੜ ਕੇ ਮੰਡਿਆਲੇ ਜਾ ਕੇ ਚੱਲ ਜਾਣਾ ਸੀ ਜਾਂਦਿਆਂ ਨੇ।
ਨਹੀਂ, ਕਿੰਨਾ ਨੰਬਰ ਹੋਇਆ ਵਾ?
ਹੈਂ, ਨੰਬਰ ਉਧਰ ਵਾ ਚੱਲ ਪਹੁੰਚ ਚੱਲੀ ਆ।
ਨੰਬਰ ਵਿਖਾ ਲਓ ਨਾ।
ਤੁਹਾਨੂੰ ਕਿੱਧਰੋਂ ਚੇਤਾ ਆ ਗਿਆ? ਤੁਸੀਂ ਤੇ ਚਾਹ
ਆਹੋ,
ਅੱਗੇ ਵੀ ਜਦੋਂ ਮੰਮੀ ਆਉਂਦੀ ਚਲਾਉਂਦੀ ਕਿ ਨਹੀਂ?
ਬਣਵਾਉਣ ਡੇ ਸੀ।
ਅੱਗੇ ਵੀ ਆ ਕੇ ਮਾਰ ਲੈਂਦੀ ਸੀ ਦਾ ਜਦੋਂ ਆ ਗਏ, ਉਹਨੂੰ ਪਤਾ ਨਾ ਵੀ ਇੱਥੇ ਲਾਇਆ ਵਾ ਨੇ।
ਮੈਂ ਚਲਾ ਲੈਣੀ ਆ ਤਾਂ ਹੀ ਤੇ ਮੇਰੇ ਗੋਡੇ ਸਿੱਧੇ ਆ।
ਤੇ ਤੁਸੀਂ ਰੋਜ਼ ਹੀ ਚਲਾਉਂਦੇ ਭੂਆ?
ਹਾਂ, ਮੈਂ ਚਲਾਉਣੀ ਬੇਟਾ।
ਹਾਂ, ਤਾਂ ਹੀ ਤੇ ਮੇਰੇ ਗੋਡੇ ਸਿੱਧੇ ਆ। ਲੈ ਹੱਥ
ਚੱਲ ਬਸ ਕਰ ਭੈਣੇ।
ਕਵਲ, ਤੂੰ ਚਲਾ ਭਲਾ, ਚਲਾ
ਨਾ ਭੂਆ, ਮੈਂ ਨੀ ਚਲਾਉਣਾ।
ਹੱਥ ਛੱਡ ਕੇ ਨਾ
ਨਹੀਂ ਨਹੀਂ, ਮੈਂ ਨੀ ਚਲਾਉਣਾ।
ਸਹੀ ਭਲਾ।
ਲੈ।
ਨਹੀਂ, ਚਲਾ ਤੇ ਸਹੀ।
ਨਹੀਂ ਨਹੀਂ, ਤੁਸੀਂ ਚਲਾ ਕੇ ਦੱਸਾਂ ਭਲਾ।
ਲੈ, ਹੱਦ ਹੋ ਗਈ ਆ ਵੀ ਪਤਾ ਕਿ ਲੈ ਇਹ ਤਾਂ ਇਹਦਾ ਕੀ ਬੜਾ ਸੋਹਣਾ ਚੱਲ ਵੇਖ ਵੇਖੀ
ਮੰਮੀ ਚਲਾ ਲੈਣ ਦੋ ਭੂਆ ਨੂੰ, ਮੈਂ ਤੇ
ਇਹ ਇਹ ਹਾਂ,
ਐਦਾਂ ਚਲਾਈਦਾ ਸਾਈਕਲ, ਤੇਰੇ ਵਰਗਾ ਥੋੜਾ ਮਾਸਾ ਮਾਸਾ ਵੀ ਲੱਤਾਂ ਜਿਹੀਆਂ ਮਾਰਦੀ ਰਹਿੰਦੀ ਆ।
ਤੇ ਮੈਨੂੰ ਤਾਂ ਤੁਸੀਂ ਵੱਧ ਚਲਾਉਣੀ ਨੀ ਦਿੰਦੀਆਂ।
ਕਿਉਂ ਨਹੀਂ?
ਆਹੋ, ਬਾਹਾਂ ਦੀ ਵੀ ਕਰਨਾ ਹੈ।
ਜਦੋਂ ਤੋਂ ਤੂੰ ਉਧਰ, ਨਹੀਂ ਨਹੀਂ, ਜਦੋਂ ਤੂੰ ਮਨੇਸੀ ਪਹੁੰਚੀ ਆ, ਮੈਂ ਉਦੋਂ ਮਤ ਪਹਿਲਾਂ ਚੱਲ ਜਾਣਾ ਉਦੋਂ ਮਾਰ ਤੇਰੇ ਤੋਂ।
ਆਹ
ਮੈਂ ਪੰਡੋਰੀ ਪਹੁੰਚ ਜਾਣਾ ਕਿ ਸਹੁਰੇ ਆਪਣੇ। ਮੈਂ ਸਹੁਰੇ ਮੈਂ
ਮੈਂ ਸਹੁਰੇ ਪਹੁੰਚ ਜਾਣਾ।
ਆਹੋ, ਵੀ ਤੇ ਉਹਦੇ ਵਿੱਚ ਪਹੁੰਚ ਜਾਣਾ। ਫਿਰ ਪਾਸ ਕਰ, ਨਵਾਂ ਸਾਲ ਵਾ, ਸਵੇਰੇ ਲੋਕੀ ਕੁੜੀਆਂ ਘਰ ਨੂੰ ਆਉਂਦੀਆਂ, ਤੂੰ ਕਿੱਥੇ ਚੱਲ ਚੱਲੀ ਆ?
ਆਏ ਤੇਰੀਆਂ ਲੱਤਾਂ ਟਾਈਮ ਕਰੀਏ।
ਆਹੋ ਆਹੋ, ਆਖਿਆ ਚੁੱਕ ਕੇ ਲਾਉਣੀ ਪੈਣੀ ਜਾਪਦੀ।
ਮੈਂ ਮੈਂ ਸਹੁਰੇ ਚੱਲੀ ਆ ਆਪਣੇ।
ਸਹੁਰੇ ਚੱਲੀ ਆ ਹੁਣ ਕੀ?
ਆਹੋ, ਹੁਣ ਗੱਡੀ ਤੇ ਤਾਂ ਕੋਈ ਖੜਦਾ ਨਹੀਂ ਤੇ ਮੈਂ ਸਾਈਕਲ ਤੇ ਚੱਲ ਜੰਨੀ ਆ।
ਹੁਣ ਇਹਨੂੰ ਆਖੋ ਭਲਾ, ਇਹਨੂੰ ਆਖੋ ਭਲਾ ਚੜ ਕੇ ਵੇ
ਨਹੀਂ ਭੈਣੇ, ਮੈਂ ਨਹੀਂ ਚਲਾਉਣਾ। ਨਹੀਂ
ਚਲਾ ਸਹੀ,
ਚੱਲ ਵੇ ਸਹੀ।
ਨਹੀਂ ਭੂਆ, ਨਹੀਂ
ਚਲਾ
ਹਾਂ ਹਾਂ, ਕੀ
ਨਹੀਂ ਨਹੀਂ
ਸਹੀ।
ਹੋਊਗਾ?
ਨਹੀਂ ਨਹੀਂ।
ਹਾਏ,
ਹੈ ਕੀ ਕਰਦੀ ਆ?
ਨਹੀਂ ਕਲਾਉਂਦੇ ਪੁੱਤ ਤੈਨੂੰ ਕਿਤੇ ਵੀ, ਆਖੋ ਅਸੀਂ ਆਪਣੇ ਕੋਲ ਹੀ ਰੱਖਾਂਗੇ ਤੈਨੂੰ।
ਹਾਂ, ਨਹੀਂ ਭੂਆ, ਇਹ ਨਹੀਂ ਲਿਆ ਹੁਣ ਇਹਨੂੰ ਵੀ ਕਹਿ, ਵੇਖੇ ਤਾਂ ਸਹੀ।
ਆਹੋ, ਚਲਾ ਤੇ ਸਹੀ ਤੂੰ।
ਲਿਆ ਆਇਆ ਆ।
ਨਹੀਂ ਨਹੀਂ।
ਮੈਨੂੰ ਨਹੀਂ ਚਲਾਉਣਾ ਆਉਂਦਾ।
ਚਾਹ।
ਹੂੰ,
ਚਾਹ ਪੀ ਲਈ ਆ ਤੇ ਹੁਣ
ਚੱਲ ਤੂੰ ਹੀ ਖਾ।
ਨਹੀਂ ਯਾਰ, ਇੰਨਾ ਮਿੱਠਾ ਨਹੀਂ ਖਾਧਾ ਜਾਣਾ, ਥੋੜਾ ਲੈਣਾ, ਥੋੜਾ ਲੈਣਾ ਚਾਹ ਬਸ।
ਕਿਉਂ? ਥੋੜਾ ਖਾ ਲਾ ਕੇ।
ਖਾਓ ਤੁਸੀਂ ਹੁਣ।
ਹੂੰ।
ਚਾਹ ਲਿਆਵਾਂ ਗੋਲ ਹੋਰ?
ਨਾ ਨੀ ਭੈਣਾ, ਅੱਗੇ ਮਾਂ
ਨਾ ਬਸ।
ਹਾਂ, ਦੱਸ।
ਮਕਾਈ ਆ। ਨਾ ਹੋਰ ਲਿਆਵਾਂ ਇਹ। ਕਬਲ ਨੇ ਪੀ ਕੇ ਤੇ ਘੜੀ ਮੁੜੀ ਹੁਣ।
ਹਾਂ ਹਾਂ।
ਕਰੀਏ ਸਮਾਪਤੀ ਹੁਣ?
ਚਲੋ ਚਲੋ।
ਚਲੋ।
ਚਲੋ ਜੀ, ਕਰਦੇ ਆ ਇਸੇ ਨਾਲ ਵਲੌਗ ਦੀ ਸਮਾਪਤੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੈਪੀ ਨਿਊ ਇਅਰ ਫੇਰ ਤੋਂ।
ਆਹੋ,
ਮਹਾਰਾਜ ਭਲਾ ਕਰੇ ਹਰ ਇੱਕ ਦਾ,
ਹਾਂ, ਭਲਾ
ਤੰਦਰੁਸਤੀ ਬਖਸ਼ੇ ਹਰ ਇੱਕ।
ਸੱਚੇ ਪਾਤਸ਼ਾਹ ਕਰੇ, ਸਾਡਾ ਹੀ ਕਰੇ।
ਕਰੇ ਸਾਰਿਆਂ ਦਾ ਤੇ ਉਹਨਾਂ ਦੇ ਪੈਰਾਂ ਪਿੱਛੇ ਸਾਡਾ ਵੀ ਭਲਾ ਹੋਵੇ।
ਚੜ੍ਹਦੀ ਕਲਾ ਚ ਰਹਿਣ ਸਾਰੇ ਪਰਿਵਾਰ।